ਸੀ। ਜਦੋਂ ਬਗਦਾਦ ਗਏ ਨਾ ਗੁਰੂ ਨਾਨਕ, ਮਾਤਾ ਰੂੜੀ ਦਾ ਕਹਿੰਦੇ ਬਾਰਾਂ ਸਾਲਾਂ ਬਾਅਦ ਉਹ ਰੂੜੀ ਦੀ ਸੁਣੀ ਜਾਂਦੀ ਹੈ। ਕਿਹੜੀ ਰੂੜੀ ਦੀ ਗੱਲ ਸੀ? ਆ ਗੰਦਗੀ ਦੇ ਢੇਰ ਦੀ ਨਹੀਂ ਸੀ। ਇੱਕ ਬਗਦਾਦ ਵਿੱਚ ਮੁਸਲਮਾਨ ਧਰਮ ਨੂੰ ਮੰਨਣ ਵਾਲੀ ਇੱਕ ਮਾਤਾ ਰੂੜੀ ਰਹਿੰਦੀ, ਜਿਹਦਾ ਬੇੜਾ ਡੁੱਬਿਆ ਸੀ, ਬੱਚਾ ਵਿਆਹੁਣ ਗਿਆ, ਉਹ ਸਮੁੰਦਰ ਆਉਂਦੇ ਹੋਏ ਬੇੜਾ ਸਾਰੀ ਬਰਾਤ ਸਣੇ ਡੁੱਬ ਗਿਆ ਸੀ। ਬਾਰਾਂ ਸਾਲ ਹੋ ਗਏ ਸੀ। ਲੋਕ ਕਹਿੰਦੇ ਮਾਤਾ ਤੇਰਾ ਬੇਟਾ, ਤੇਰੀ ਨੂੰਹ ਬਰਾਤ ਡੁੱਬ ਗਈ ਏ। ਉਹਨੂੰ ਏਡਾ ਭਰੋਸਾ ਸੀ, ਕਹਿੰਦੀ ਗੁਰੂ ਨਾਨਕ ਮੇਰੇ ਨਾਲ ਇੰਨਾ ਧੱਕਾ ਨਹੀਂ ਕਰ ਸਕਦਾ। ਆਖੋ ਸਤਨਾਮ ਭਰੋਸਾ ਤੇ ਵਿਸ਼ਵਾਸ ਇਹ ਕਿਸੇ ਕਿਸੇ ਨੂੰ ਆਉਂਦਾ ਬਣ।
ਵਾਹਿਗੁਰੂ।
ਇੱਥੇ ਤਾਂ ਬਸ ਵਿਸ਼ਵਾਸ ਬਣ ਗਿਆ, ਮਾਲਕ ਤੂੰ ਹੈ, ਬਸ ਸਮਝ ਲਓ ਤੇਰੀਆਂ ਭਾਵਨਾਵਾਂ ਪੂਰੀਆਂ ਹੋ ਜਾਣ। ਨਾਲੇ ਅਰਦਾਸ ਕਰਦਿਆਂ ਨਾਲੇ ਕਹਿੰਦੇ ਆ ਪੂਰੀ ਹੋਣੀ ਆ, ਪਤਾ ਨਹੀਂ ਨਹੀਂ। ਆਖੋ ਸਤਨਾਮ
ਵਾਹਿਗੁਰੂ ਜੀ।
ਜਾ ਸਿੱਖਾਂ ਮੈਂ ਚੁੱਕ ਭੁੱਲ ਸਾਡੇ ਚ ਤੇ ਦੋਸ ਗੁਰੂ ਤੇ ਕਹਿ ਦਿੰਦੇ ਨਾ ਬਈ ਏਦਾਂ ਨਹੀਂ। ਮਾਤਾ ਰੂੜੀ ਨੂੰ ਕਹਿਣ ਆ ਕੇ ਮਾਤਾ ਤੇਰਾ ਬੇੜਾ ਡੁੱਬ ਗਿਆ ਏ, ਬਰਾਤ ਡੁੱਬ ਗਈ। ਕਹਿੰਦੀ ਮੈਂ ਨਹੀਂ ਮੰਨਦੀ। ਬਾਰਾਂ ਸਾਲ ਬੀਤ ਗਏ ਸੀ ਜਦੋਂ ਗੁਰੂ ਨਾਨਕ ਜੀ ਫਿਰ ਬਗਦਾਦ ਗਏ ਨਾ ਮਾਤਾ ਦਾ ਭਲਾ ਕਰਨ ਵਾਸਤੇ। ਹੁਣ ਗੁਰੂ ਨਾਨਕ ਜਿੱਥੇ ਜਾਂਦੇ ਨੇ ਉਹ ਧਰਤੀ ਨੂੰ ਭਾਗ ਲੱਗਦੇ ਨੇ। ਚਾਰ ਉਦਾਸੀਆਂ ਕੀਤੀਆਂ, ਜਿੱਧਰ ਦੀ ਵੀ ਮਹਾਰਾਜ ਲੰਘੇ ਨਾ ਅੱਜ ਉੱਥੇ ਰੌਣਕਾਂ ਲੱਗ ਗਈਆਂ। ਆਖੋ ਸਤਨਾਮ ਪੜ੍ਹਦੇ ਨੇ ਜਿੱਥੋਂ ਲੰਘ ਗਏ ਗੁਰੂ ਜੀ ਮੇਰੇ
ਵਾਹਿਗੁਰੂ ਜੀ।
ਵਾਹਿਗੁਰੂ,
ਅੱਜ ਉੱਥੇ ਹੋਈਆਂ ਰੌਣਕਾਂ। ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਉਹ ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ। ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਅੱਜ ਉੱਥੇ ਜੀ ਹੋਈਆਂ ਰੌਣਕਾਂ, ਅੱਜ ਉੱਥੇ ਜੀ ਹੋਈਆਂ ਰੌਣਕਾਂ।
ਅੱਜ ਉੱਥੇ ਜੀ ਹੋਈਆਂ ਰੌਣਕਾਂ,
ਅੱਜ ਉੱਥੇ ਜੀ
ਹੋਈਆਂ ਰੌਣਕਾਂ।
ਹਾਂ ਅੱਜ ਉੱਥੇ ਜੀ ਹੋਈਆਂ ਰੌਣਕਾਂ, ਅੱਜ ਉੱਥੇ ਜੀ ਹੋਈਆਂ ਰੌਣਕਾਂ।
ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ। ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਉਹ ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ। ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ। ਜਿੱਥੋਂ ਲੰਘ ਗਏ ਗੁਰੂ ਜੀ ਮੇਰੇ, ਅੱਜ ਉੱਥੇ ਹੋਈਆਂ ਰੌਣਕਾਂ।
ਹੋਈਆਂ ਰੌਣਕਾਂ। ਅੱਜ ਜੰਗਲਾਂ 'ਚ ਮੰਗਲ ਹੋ ਗਏ ਨੇ, ਜਿੱਥੇ ਹੋਵੇ ਵਾਸਾ ਸੰਤਾਂ ਦਾ।
ਸੰਤਾਂ
ਜਿੱਥੋਂ ਦੀ ਗੁਰੂ ਨਾਨਕ ਲੰਘ ਗਏ, ਅੱਜ ਜੰਗਲਾਂ 'ਚ ਰੀਠਾ ਸਾਹਿਬ ਜਾਓ ਰੌਣਕ ਲੱਗੀ, ਨਾਨਕ ਮੱਤਾ ਸਾਹਿਬ ਜਾਓ ਰੌਣਕ ਲੱਗੀ। ਜਦੋਂ ਰੀਠਾ ਸਾਹਿਬ ਨੂੰ ਜਾਂਦੇ ਨੇ ਕਿ ਬਗਵੇਸ਼ਵਰ ਦੀ ਧਰਤੀ ਆਉਂਦੀ, ਉੱਥੇ ਰਾਜਾ ਬੱਚਿਆਂ ਦੀ ਬਲੀ ਦਿੰਦਾ ਸੀ, ਗੁਰੂ ਨਾਨਕ ਦੇ ਚਰਨ ਪੈ ਗਏ, ਅੱਜ ਉੱਥੇ ਵੀ ਰੌਣਕਾਂ ਲੱਗੀ। ਤੇ ਰੂੜੀ ਮਾਤਾ ਦਾ ਜਦੋਂ ਨਾ ਮੰਨਿਆ ਨਾ, ਕਹਿੰਦੀ ਮੈਂ ਨਹੀਂ ਮੰਨਦੀ ਗੁਰੂ ਨਾਨਕ ਕਿੰਨਾ ਮੇਰੇ ਨਾਲ ਧੱਕਾ ਕਰੇਗਾ। ਜਦੋਂ ਪਾਤਸ਼ਾਹ ਗਏ, ਬੇਮੁਖੀਆਂ ਨੇ ਸਤਿਗੁਰਾਂ ਤੇ ਮਿੱਟੀ ਵੀ ਪਾਈ, ਰੋੜੇ ਵੀ ਮਾਰੇ, ਗਾਲਾਂ ਵੀ ਕੱਢੀਆਂ। ਮਰਦਾਨਾ ਕਹਿੰਦਾ ਪਾਤਸ਼ਾਹ ਮੁੜ ਚੱਲੀਏ। ਮੇਰੇ ਪਿਆਰੇ ਗੁਰੂ ਨਾਨਕ ਜੀ ਕਹਿੰਦੇ ਨਾ ਮਰਦਾਨਿਆ, ਓਏ ਗਾਲਾਂ ਲੈ ਲੈ ਕੇ ਰੋੜੇ ਖਾ ਖਾ ਕੇ ਅਸੀਂ ਫੇਰ ਵੀ ਸੰਗਤਾਂ ਨੂੰ ਤਾਰਨਾ ਏ, ਤੂੰ ਡਰ ਨਾ। ਵੇਖ ਮਰਦਾਨਿਆ ਰੰਗ ਕਰਤਾਰ ਦੇ, ਤੂੰ ਉਹਦੇ ਤੇ ਛੱਡ ਦੇ, ਤੂੰ ਨਾ ਘਬਰਾ। ਫਿਰ ਇੱਥੇ ਮਾਤਾ ਰੂੜੀ ਨੇ ਆ ਕੇ ਸਤਿਗੁਰਾਂ ਨੂੰ ਮਿਲੀ, ਪਾਤਸ਼ਾਹ ਇੱਕ ਮੇਰਾ ਸਵਾਲ ਹੈ, ਇੱਕ ਮੇਰਾ ਪ੍ਰਸ਼ਨ ਹੈ, ਉਹਦਾ ਉੱਤਰ ਦੇ ਦਿਓ ਬਸ। ਕਿੱਡੇ ਪਿਆਰ ਨਾਲ ਬੋਲੀ ਉਹ, ਕਿੰਨੇ ਪ੍ਰੇਮ ਨਾਲ ਬੇਨਤੀ ਕੀਤੀ ਹੈ, ਸੁਣੋ ਬੇਨਤੀ ਠਾਕਰ ਮੇਰੇ, ਜੀ ਜੰਤ ਤੇਰੇ ਤਾਰੇ। ਆਹੀ ਬੇਨਤੀ ਜੇ ਸਾਨੂੰ ਕਰਨੀ ਆ ਜੇ ਨਾ, ਕੁਲਾਂ ਤਰ ਜਾਣਗੀਆਂ, ਕੁਲਾਂ ਤਰ ਜਾਣਗੀਆਂ। ਆਖੋ ਸਤਨਾਮ।
ਵਾਹਿਗੁਰੂ ਜੀ।
ਵਾਹਿਗੁਰੂ ਜੀ।
ਹੱਥ ਜੋੜ ਲੈ। ਪਾਤਸ਼ਾਹ ਕਹਿੰਦੇ ਹਾਂ ਮਾਤਾ ਕੀ ਬੇਨਤੀ ਹੈ? ਬੜੇ ਪਿਆਰ ਵਿੱਚ ਆ ਕੇ ਨਾ ਕਹਿੰਦੀ ਮੈਨੂੰ ਐਂ ਦੱਸੋ ਪਾਤਸ਼ਾਹ, ਗੁਰੂ ਮਾਰਦਾ ਕਿ ਗੁਰੂ ਤਾਰਦਾ ਏ? ਆਖੋ ਸਤਨਾਮ।
ਵਾਹਿ
ਗੁਰੂ ਮਾਰਦਾ ਏ ਜਾਂ ਗੁਰੂ ਤਾਰਦਾ ਏ? ਸਤਿਗੁਰੂ ਗੁਰੂ ਨਾਨਕ ਜੀ ਕਹਿੰਦੇ ਮਾਤਾ ਗੁਰੂ ਤਾਰਦਾ। ਕਹਿੰਦੀ ਮੈਂ ਕਿਵੇਂ ਮੰਨਾਂ, ਬਾਰਾਂ ਸਾਲ ਹੋ ਗਏ, ਸਾਰੀ ਹੱਡ ਬੀਤੀ ਸੁਣਾ ਦਿੱਤੀ, ਮੈਂ ਕਿਵੇਂ ਮੰਨਾਂ ਵੀ ਗੁਰੂ ਤਾਰਦਾ ਕਿ ਮਾਰ। ਲੈ ਮਾਤਾ ਤੇਰੀ ਬੇੜਾ ਪਾਰ ਕਰਨ ਆਏ ਆ, ਚੱਲ ਦੱਸ ਕਿੱਥੇ ਆਖੋ ਸਤਨਾਮ।
ਵਾਹਿ
ਵਾਹਿਗੁਰੂ ਜੀ।
ਮੰਨੇ ਕੀ ਗਤ ਕਹੀ।
ਕਹੀ ਨਾ ਜਾਈ।
ਇਹ ਜਿਹਨਾਂ ਮੰਨ ਕੇ ਤਾਂ ਵੇਖ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ।
ਤਰੀਏ।
ਉਹ ਭਵ ਸਾਗਰ ਤਰਦੇ ਆ।